ਨਮਸਕਾਰ ਜੀ, ਮੈਂ ਅਵਤਾਰ ਲਾਲ, UPI news, ਜ਼ਿਲ੍ਹਾ ਕਪੂਰਥਲਾ। ਅੱਜ ਅਸੀਂ ਪਹੁੰਚੇ ਹਾਂ ਪਿੰਡ ਗੱਗੜਭਾਣਾ ਦੇ ਸਰਪੰਚ ਸਾਹਿਬ ਸਰਦਾਰ ਰਾਕੇਸ਼ ਕੁਮਾਰ ਜੀ ਦੇ ਕੋਲ, ਜ਼ਿਲ੍ਹਾ ਅੰਮ੍ਰਿਤਸਰ। ਸਤਿ ਸ਼੍ਰੀ ਅਕਾਲ ਜੀ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਮੇਰਾ ਪਿੰਡ ਗੱਗੜਭਾਣਾ, ਨਾਂ ਰਾਕੇਸ਼ ਕੁਮਾਰ ਕੇਸ਼ਾ, ਪਿੰਡ ਗੱਗੜਭਾਣਾ ਦੇ ਸਰਪੰਚ। ਅਠਾਈ ਤਰੀਕ ਨੂੰ ਵੈਸੇ ਤਾਂ ਟਰਮ ਸਰਪੰਚਾਂ ਦੀ ਖਤਮ ਹੋ ਗਈ ਆ। ਤੁਹਾਡੇ ਇੰਟਰਵਿਊ ਤੁਸੀਂ ਲੈ ਰਹੇ ਆ ਜੀ, ਜਿਹੜਾ ਵੀ ਤੁਸੀਂ ਸਵਾਲ ਕਰਨਾ ਚਾਹੁੰਦੇ ਹੈਗੇ, ਬਿਲਕੁਲ ਦੱਸਣ ਨੂੰ ਤਿਆਰ ਬੈਠੇ ਹਾਂ।
ਸਰਪੰਚ ਸਾਹਿਬ, ਆਪਣੇ ਅਹ, ਕਾਰਜਕਾਲ ਦਰਮਿਆਨ ਕਿਹੜੇ ਕਿਹੜੇ ਕੰਮ ਤੁਸੀਂ ਜਿਹੜੇ ਪਿੰਡ ਦੇ ਵਿਕਾਸ ਵਿੱਚ ਕਰਵਾਏ?
ਹਾਂਜੀ। ਮੇਰੇ ਪਿੰਡ ਮਤਲਬ ਪਹਿਲਾਂ ਤਾਂ ਦੋ ਸ਼ਮਸ਼ਾਨ ਘਾਟ, ਇੱਕ ਐਸਸੀ ਇੱਕ ਜਨਰਲ। ਇੱਕ ਜਨਰਲ ਐਸਸੀ ਦਾ ਇਕੱਠਾ ਵਾ, ਉਹਦੇ ਵਿੱਚ ਵੀ ਤਕਰੀਬਨ ਅਸੀਂ ਇੱਕ ਸੌ ਦਸ ਕੁ ਸੈਂਕੜੇ ਕੰਕਰੀਟ ਕੀਤੀ ਸੀਗੀ ਜੀ। ਇੱਕ ਜਨਰਲ ਦਾ ਜਿਹੜਾ ਉਹਦੀ ਤਕਰੀਬਨ ਚਾਰ ਦੀਵਾਰੀ ਥੱਲੇ ਕੰਕਰੀਟ ਗੇਟ ਵਗੈਰਾ ਲਾ ਕੇ ਐਨ ਕੰਪਲੀਟ ਕੀਤਾ ਜੀ। ਉਸ ਤੋਂ ਇਲਾਵਾ ਮਤਲਬ ਸਾਡੇ ਪਿੰਡ ਦੇ ਵਿੱਚ ਜਿਵੇਂ ਗਲੀਆਂ ਨਾਲੀਆਂ, ਜਿਵੇਂ ਪਹਿਲਾਂ ਤਾਂ ਨਵੀਂ ਇੱਟ ਮੇਰੇ ਮੁਤਾਬਕ ਮੇਰੀ ਜਿੰਨੀ ਕੁ ਹੋਸ਼ ਹੈਗੀ ਹੈ ਜੀ, ਅਸੀਂ ਆਪ ਦੇਖ ਨਹੀਂ ਸਕੇ ਵੀ ਕਦੀ ਨਵੀਂ ਇੱਟ, ਜਿੰਨੀ ਵੀ ਇੰਟਰਲੋਕ ਲੱਗੀ ਹੈਗੀ ਹੈ ਜੀ, ਤਿੰਨ ਲੱਖ ਪਲੱਸ ਇੰਟਰਲੋਕ ਜਿਹੜੀ ਹੈਗੀ ਆ ਮੇਰੇ ਪਿੰਡ ਲੱਗੀ ਹੈ ਜੀ। ਇਸ ਤੋਂ ਇਲਾਵਾ ਜਿਵੇਂ ਡੇਰਿਆਂ ਦੇ ਰਸਤੇ ਬਵੰਜਾ ਕਿੱਲੇ ਤੋਂ ਪਲੱਸ ਹੀ ਹੋ ਸਕਦਾ ਜੀ ਜਿਹੜੇ ਅਸੀਂ ਮਤਲਬ ਡੇਰਿਆਂ ਦੇ ਰਸਤੇ ਬਣਾਏ ਆ ਜੀ। ਉਸ ਤੋਂ ਬਾਅਦ ਦੇ ਵਿੱਚ ਜੀ ਇੱਕ ਸਾਡੇ ਮਤਲਬ ਕਲੋਨੀ ਆ ਜੀ ਐਸਸੀ ਕਾਸਟ, ਐਸਸੀ ਭਾਈਚਾਰੇ ਦੀ, ਉਹਦੇ ਵਿੱਚ ਮੇਰੇ ਮੁਤਾਬਕ ਜਦ ਵੀ ਮੈਂ ਆਪਦੀ ਹੋਸ਼ ਸੰਭਾਲੀ ਆ, ਉੱਥੇ ਇੱਕ ਗਲੀ ਸੀਗੀ ਜੀ, ਬੜੀ ਲੰਬੇ ਸਮੇਂ ਤੋਂ ਮਤਲਬ ਬੜੇ ਹੀ ਸਰਪੰਚਾਂ ਨੂੰ ਤਕਰੀਬਨ ਹੀ ਮਤਲਬ ਕਹਿੰਦੇ ਰਹੇ ਕਿ ਇਸ ਬਾਜ਼ਾਰ ਨੂੰ ਪਹਿਲ ਦੇ ਆਧਾਰ 'ਤੇ ਬਣਾਇਆ ਜਾਵੇ। ਲੋਕਾਂ ਕੋਲ ਵੋਟਾਂ ਬਟੋਰ ਲੈਂਦੇ ਸੀਗੇ ਜੀ, ਪਰ ਫਿਰ ਵੀ ਮਤਲਬ ਐਸਸੀ ਭਾਈਚਾਰੇ ਨੂੰ ਅੱਖੋਂ ਪਰੋਖੇ ਕਰਦੇ ਰਹੇ ਆ। ਉਹਨਾਂ ਬਾਜ਼ਾਰਾਂ ਨੂੰ ਪਹਿਲ ਦੇ ਆਧਾਰ 'ਤੇ ਜਿੱਥੇ ਐਸਸੀ ਭਾਈਚਾਰੇ ਦੇ ਸਕੂਲ ਦੇ ਵਿੱਚ ਬੱਚੇ ਪੜ੍ਹਨ ਜਾਂਦੇ ਸੀ, ਉਹ ਵੀ ਜਿਹੜੇ ਸਕੂਲਾਂ ਦੇ ਰਸਤੇ ਸੀ ਜਿੱਧਰ ਨੂੰ ਲੰਘ ਕੇ ਜਾਣਾ ਹੁੰਦਾ ਸੀ, ਪਾਣੀ ਖਲੋਤਾ, ਬੁਰੇ ਹਾਲ, ਉਹਨਾਂ ਨੂੰ ਪਹਿਲ ਦੇ ਆਧਾਰ ਦੇ ਉੱਤੇ ਜਿਹੜਾ ਜੀ ਅਸੀਂ ਬਣਾ ਕੇ ਸਕੂਲ ਵਾਲੇ ਰਸਤਿਆਂ ਦੇ ਵਿੱਚ ਜਿੱਥੇ ਬੱਚਿਆਂ ਨੇ ਪੜ੍ਹਨਾ ਹੈਗਾ, ਸਿੱਖਿਆ ਮਿਲਣੀ ਆ, ਆਉਣ ਵਾਲੇ ਭਵਿੱਖ ਛੋਟੇ ਬੱਚੇ, ਉਹਨਾਂ ਨੂੰ ਪਹਿਲਾਂ ਦੇ ਆਧਾਰ 'ਤੇ ਪਹਿਲ ਦੇ ਆਧਾਰ 'ਤੇ ਸਕੂਲ ਦੇ ਰਸਤੇ ਜਿਹੜੇ ਹੈਗੇ ਬਣਾਏ ਆ। ਹੋਰ ਵੀ ਜਿਹੜੇ ਪਿੰਡਾਂ ਦੇ ਕੋਈ ਕੰਮ ਰਹਿੰਦੇ ਹੈਗੇ ਜੀ, ਉਹਨਾਂ ਨੂੰ ਵੀ ਧਿਆਨ 'ਚ ਲਿਆਣ ਕੇ ਕੀਤੇ ਵੀ ਆ, ਜਿਹੜੇ ਰਹਿੰਦੇ ਵੀ ਹੈਗੇ ਆ ਉਹ ਵੀ ਸਰਕਾਰ ਦੇ ਨਾਲ ਭਾਈਵਾਲ ਹੈਗੇ ਆ ਜੀ।
ਮੌਕੇ ਦੀ ਸਰਕਾਰ ਨੂੰ ਕੁਝ ਕਹਿਣਾ ਚਾਹੋਗੇ?
ਵੇਖੋ ਜੀ, ਮੌਕੇ ਦੀ ਸਰਕਾਰ ਦੀ ਜੇ ਗੱਲ ਕੀਤੀ ਜਾਵੇ ਤਾਂ ਵੇਖੋ ਸਰਕਾਰ ਆਪਣੇ ਮਤਲਬ ਮੁਤਾਬਕ ਜੋ ਰੂਟੀਨ ਦੇ ਵਿੱਚ ਉਹਨਾਂ ਦੇ ਕੰਮ ਹੈਗੇ ਆ ਜੀ, ਵੇਖੋ ਜਿਵੇਂ ਰਸਤੇ ਹੀ ਆ, ਪੀ ਡਬਲਯੂ ਡੀ ਮਹਿਕਮੇ ਦੀਆਂ ਜਿਵੇਂ ਸੜਕਾਂ ਵਾ, ਦਸ ਫੁੱਟ ਦੀ ਜਗ੍ਹਾ ਉਹਨਾਂ ਨੂੰ ਅਠਾਰਾਂ ਫੁੱਟ ਜਿਹੜਾ ਹੈਗਾ ਉਹ ਸਰਕਾਰ ਨੇ ਕਾਫੀ ਹੀ ਰਸਤੇ ਜਿਹੜੇ ਹੈਗੇ ਆ ਮਤਲਬ ਬਣਾਏ ਆ। ਸਾਡੇ ਇੱਥੇ ਮੰਤਰੀ, ਕੈਬਨਿਟ ਮੰਤਰੀ ਹਰਭਜਨ ਸਿੰਘ ਯੂਰੀਓ ਜੀ, ਉਹਨਾਂ ਨੇ ਗੱਲ ਇਹਦਾ ਜੀ ਜੀ ਮਤਲਬ ਚਾਰ ਤੋਂ ਪੰਜ ਕੁ ਦਿਨ ਪਹਿਲਾਂ ਉਨਤਾਲੀ ਉਦਘਾਟਨ ਕੀਤੇ ਜੀ ਉਹਨਾਂ ਨੇ ਸੜਕਾਂ ਦੇ। ਮੇਰੇ ਵੀ ਪਿੰਡ ਮਤਲਬ ਗੱਗੜਭਾਣੇ ਤੋਂ ਪੱਲੇ ਨੂੰ ਜਾਣ ਵਾਲੀ ਸੜਕ ਜਿਹੜੀ ਹੈਗੀ ਆ, ਉਹ ਉਹਦਾ ਮੇਰਾ ਖਿਆਲ ਸਾਢੇ ਅਠਾਰਾਂ ਲੱਖ ਰੁਪਏ ਦਾ ਜਿਹੜਾ ਹੈਗਾ ਟੈਂਡਰ ਕਰਵਾ ਕੇ ਉਹਨਾਂ ਨੇ ਮਤਲਬ ਉਸ ਸੜਕ ਦਾ ਜਿਹੜਾ ਹੈਗਾ ਵਾ ਮਹੂਰਤ ਜਿਹੜਾ ਕਰਵਾ ਦਿੱਤਾ ਹੋਇਆ ਜੀ।
ਕਿਸਾਨ ਵੀਰਾਂ ਦਾ ਬੜਾ ਅਸੀਂ ਅਕਸਰ ਅੱਜ ਦੇਖ ਰਹੇ ਹਾਂ ਪਿਛਲੇ ਲੰਬੇ ਸਮੇਂ ਤੋਂ ਪ੍ਰਦਰਸ਼ਨ ਚੱਲ ਰਿਹਾ ਹੈ, ਤੇ ਉਹਦੇ ਸਬੰਧ ਵਿੱਚ ਕਿਸਾਨ ਵੀਰਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਨਹੀਂ ਜੀ, ਕਿਸਾਨ ਵੀਰਾਂ ਨੂੰ ਮੈਸੇਜ ਨਹੀਂ ਜੀ ਦੇਣਾ ਚਾਹੁੰਦੇ ਅਸੀਂ, ਤਾਂ ਮੋਦੀ ਸਰਕਾਰ ਨੂੰ ਇਹੀ ਬੇਨਤੀ ਕਰਨੀ ਚਾਹੁੰਦੇ ਹੈਗੇ ਆ ਕਿ ਜੋ ਕਿਸਾਨਾਂ ਦੀ ਮੁੱਖ ਮੰਗ ਹੈਗੀ ਆ ਐਮ ਐਸ ਪੀ ਜਿਹੜੀ ਉਹਨਾਂ ਨੂੰ ਮਿਲਣ ਦੀ, ਮਤਲਬ ਅੱਗੇ ਵੀ ਉਹਨਾਂ ਨਾਲ ਲਾਰਾ ਲਾ ਕੇ ਤਾਂ ਉਹਨਾਂ ਨੂੰ ਕੰਪਲੀਟ ਨਹੀਂ ਕੀਤਾ ਗਿਆ ਹੈਗਾ। ਉਹਨਾਂ ਨੂੰ ਕਹਿ ਦਿੱਤਾ ਕਿ ਇਸ ਫਸਲ ਦੇ ਉੱਤੇ ਦਿੱਤੀ ਜਾਊਗੀ, ਉਸ ਫਸਲ ਦੇ ਉੱਤੇ ਦਿੱਤੀ ਜਾਊਗੀ। ਜਿਹੜੀ ਵੀ ਐਮ ਐਸ ਪੀ ਜਿਹੜੀਆਂ ਵੀ ਫਸਲਾਂ 'ਤੇ ਦੇਣੀ ਬਣਦੀ ਹੈਗੀ ਆ, ਉਸ ਦੀ ਜਿਹੜੀ ਹੈਗੀ ਆ ਪੂਰੀ ਪੱਕੇ ਤੌਰ 'ਤੇ ਗਰੰਟੀ ਹੋਣੀ ਚਾਹੀਦੀ ਹੈਗੀ ਆ, ਤਾਂ ਫਿਰ ਹੀ ਉਸ ਚੀਜ਼ ਨੂੰ ਜਿਹੜਾ ਹੈਗਾ ਉਹਦਾ ਹੱਲ ਹੋ ਸਕਦਾ। ਕਿਉਂਕਿ ਬਹੁਤ ਹੀ ਐਤਕੀ ਨੁਕਸਾਨ ਹੋਇਆ, ਕਈਆਂ ਦੀਆਂ ਅੱਖਾਂ ਵੀ ਖਰਾਬ ਹੋ ਗਈਆਂ, ਕਈਆਂ ਦੀਆਂ ਲੱਤਾਂ ਫੱਟੜ ਹੋਏ, ਬੜਾ ਮਤਲਬ ਔਖਾ ਹੈਗਾ ਜੀ। ਇਸ ਨੂੰ ਵੀ ਜਿਹੜਾ ਹੈਗਾ ਸਰਕਾਰ ਨੂੰ ਮਤਲਬ ਜ਼ਿਮੀਂਦਾਰ ਬਰਾਦਰੀ ਨੂੰ ਵੀ ਤੰਗ ਨਹੀਂ ਕੀਤਾ ਜਾਣਾ ਚਾਹੀਦਾ, ਜਿਹੜੇ ਉਹਨਾਂ ਦੇ ਮਸਲੇ ਜਿਹੜੇ ਮੇਨ ਮੰਗਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਹੱਲ ਕੀਤਾ ਜਾਵੇ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਦੇਖੋ ਜੀ, ਨੌਜਵਾਨ ਪੀੜ੍ਹੀ ਨੂੰ ਅਸੀਂ ਮਤਲਬ ਇੱਕ ਹੀ ਬੇਨਤੀ ਕਰਨੀ ਚਾਹਾਂਗੇ ਕਿ ਵੇਖੋ ਜਿਹੜੀ ਵੀ ਮਤਲਬ ਮਾੜੀ ਸੰਗਤ ਦੇ ਵਿੱਚ ਜਿਹੜੇ ਨੌਜਵਾਨ ਪੈ ਚੁੱਕੇ ਨੇ, ਅਸੀਂ ਤਾਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਵੇਖੋ ਉਹ ਆਪਦੇ ਭਵਿੱਖ ਬਾਰੇ ਥੋੜ੍ਹਾ ਬਹੁਤਾ ਹੀ ਪਰਿਵਾਰ ਬਾਰੇ ਜਾਂ ਆਉਣ ਵਾਲੀ ਮਤਲਬ ਜਨਰੇਸ਼ਨ ਬਾਰੇ ਸੋਚਣ ਵੀ ਜੇ ਉਹ ਆਪ ਨਸ਼ਾ ਕਰਦੇ ਆ ਜਾਂ ਉਹ ਪਰਿਵਾਰ ਵਾਲੇ ਨੇ ਤਾਂ ਉਹ ਅਗਾਂਹ ਅੱਗੇ ਕਿਸੇ ਨੂੰ ਕੀ ਮੈਸੇਜ ਦੇਣਗੇ ਜਾਂ ਆਪਣੇ ਕਿਸੇ ਬੱਚੇ ਨੂੰ ਕਿਵੇਂ ਰੋਕ ਸਕਣਗੇ। ਇਸ ਕਰਕੇ ਜਿਹੜਾ ਸਰਕਾਰ ਨੇ ਵੀ ਨਸ਼ੇ ਦੇ ਉੱਤੇ ਕਾਫੀ ਸਖਤੀ ਕੀਤੀ ਆ, ਮਤਲਬ ਸ਼ਿਕੰਜਾ ਤਾਂ ਕੱਸਿਆ ਹੋਇਆ ਵਾ ਜੀ ਵੇਖੋ, ਪਰ ਜਿਹੜੇ ਨਸ਼ਾ ਤਸਕਰ ਜਿਹੜੇ ਹੈਗੇ ਆ ਉਹਨਾਂ ਨੂੰ ਬੜੇ ਬੜੇ ਰਾਹ ਆਉਂਦੇ ਹੈਗੇ ਜੀ, ਕਿਸ ਕਿਸ ਰਸਤੇ ਲੰਘ ਕੇ ਕਿੱਦਾਂ ਕਿੱਦਾਂ ਸਮਗਲਿੰਗ ਕਰਨੀ ਹੈਗੀ ਆ, ਬੜਾ ਔਖਾ ਵਾ ਜੀ।
ਅੱਗੋਂ ਹੁਣ ਸਰਪੰਚੀ ਦਾ ਤੁਸੀਂ ਇਲੈਕਸ਼ਨ ਲੜਨ ਜਾ ਰਹੇ ਹੋ?
ਨਹੀਂ ਜੀ, ਅਜੇ ਕੋਈ ਅਸੀਂ ਮਤਲਬ ਇਹਦੇ ਬਾਰੇ ਮਤਲਬ ਜੋ ਜਨਤਾ ਦੀ ਰਾਏ ਹੋਵੇਗੀ ਵੀ ਵੇਖੋ ਪਿੰਡ ਕੀ ਮਤਲਬ ਐਸ ਸੀ ਜਾਂ ਜਨਰਲ ਵੀ ਕਿਵੇਂ ਦੀ ਕੈਟਾਗਰੀ ਆਉਂਦੀ ਹੈਗੀ ਆ, ਬਾਕੀ ਜੋ ਲੋਕਾਂ ਦਾ ਮਤਲਬ ਸੁਝਾਅ ਹੋਵੇਗਾ ਜੀ ਸਿਰ ਮੱਥੇ ਆ, ਬਿਲਕੁਲ ਜੀ, ਆਪ ਦੀ ਕੋਈ ਮਰਜ਼ੀ ਨਹੀਂ। U P I news channel ਦਾ ਤਹਿ ਦਿਲੋਂ ਧੰਨਵਾਦ ਹੈ ਜੀ।